ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਸਮੇਂ ਦੀ ਮੱਹਤਤਾ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਬੀਤਿਆ ਹੋਇਆ ਸਮਾਂ ਵਾਪਸ ਨਹੀਂ ਆਉਂਦਾ। ਮਨੁੱਖ ਮਨੁੱਖੀ ਮਨ ਚੰਚਲ ਹੈ। ਮਨੁੱਖ ਆਪਣੀ ਇਸ ਚੰਚਲਤਾ ਕਾਰਨ ਹੀ ਕਈ ਵਾਰ ਸੱਚਾਈ ਤੋਂ ਬੇਖਬਰ ਇਹੋ ਜਿਹੀਆਂ ਬੁਰਾਈਆਂ ਵਿੱਚ ਫਸ ਜਾਂਦਾ ਹੈ, ਜਿਸ ਵਿੱਚੋਂ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਮਨੁੱਖ ਦੇ ਅੰਦਰ ਸੱਤ ਅਸੱਤ, ਧਰਮ ਅਧਰਮ, ਪਾਪ ਪੁੰਨ ਆਦਿ ਵਿੱਚ ਇੱਕ ਸੰਘਰਸ਼ ਚੱਲਦਾ ਰਹਿੰਦਾ ਹੈ। ਉਹ ਕਦੀ ਚੰਗਿਆਈ ਅਤੇ ਕਦੀ ਬੁਰੀਆਂ ਭਾਵਨਾਵਾਂ ਵੱਲ ਵੱਧਦਾ ਹੈ। ਬੁਰਾਈ ਉਸ ਨੂੰ ਗਿਰਾਵਟ ਵੱਲ ਤੇ ਚੰਗਿਆਈ ਤਰੱਕੀ ਵੱਲ ਲੈ ਜਾਂਦੀ ਹੈ। ਕਦੀ-ਕਦੀ ਮਨੁੱਖ ਬਿਨਾਂ ਸੋਚੇ ਸਮਝੇ ਇਹੋ ਜਿਹੇ ਕੰਮ ਕਰ ਦਿੰਦਾ ਹੈ ਜਾਂ ਕਰ ਜਾਂਦਾ ਹੈ, ਜਿਸ ਕਾਰਨ ਉਸ ਨੂੰ ਜੀਵਨ ਭਰ ਪਛਤਾਉਣਾ ਪੈਂਦਾ ਹੈ। ਪਛਤਾਵੇ ਦੀ ਅੱਗ ਉਸ ਨੂੰ ਸਾੜਦੀ ਰਹਿੰਦੀ ਹੈ। ਜੇ ਕੋਈ ਜੇ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਮਨੁੱਖ ਸੋਚ ਸਮਝ ਕੇ ਫੈਸਲਾ ਲਵੇ ਤਾਂ ਪਿੱਛੋਂ ਹੱਥ ਮਲਣ ਤੋਂ ਬਾ ਬਚ ਸਕਦਾ ਹੈ। ਕੰਮ ਵਿਗੜਨ ਤੋਂ ਬਾਅਦ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਪਛਤਾਵੇ ਕੀ ਹੋਏ, ਜਦੋਂ ਚਿੜੀਆ ਚੁਗ ਗਈ ਖੇਤ। ਜਿਸ ਤਰ੍ਹਾਂ ਮੂੰਹ ਵਿੱਚੋਂ ਕੱਢੀ ਗੱਲ, ਕਮਾਨ ਵਿੱਚੋਂ ਨਿਕਲਿਆ ਤੀਰ ਅਤੇ ਸਰੀਰ ਵਿੱਚੋਂ ਨਿਕਲੀ ਆਤਮਾ ਵਾਪਸ ਨਹੀਂ ਆਉਂਦੀ, ਬਿਲਕੁਲ ਇਸ ਤਰ੍ਹਾਂ ਹੀ ਬੀਤਿਆ ਹੋਇਆ ਸਮਾਂ ਵਾਪਸ ਨਹੀਂ ਆਉਂਦਾ। ਭਾਈ ਵੀਰ ਸਿੰਘ ਵੀ ਸਮੇਂ ਬਾਰੇ ਲਿਖਦੇ ਹਨ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਮੁੜ ਕੇ ਨਾ ਆਉਂਦਾ। ਇਸ ਲਈ ਸਹੀ ਸਮੇਂ ਤੇ ਸਹੀ ਫੈਸਲਾ ਕਰਨਾ ਹੀ ਮਨੁੱਖ ਦਾ ਮੁੱਖ ਫਰਜ਼ ਹੈ। ਵਿਚਾਰ ਕਰਕੇ ਅੱਗੇ ਵਧਣਾ ਹੀ ਸਫਲਤਾ ਦਾ ਮੂਲ ਮੰਤਰ ਹੈ। ਇਤਿਹਾਸ ਇਹੋ ਜਿਹੀਆਂ ਉਦਾਹਰਨਾਂ ਨਾਲ ਭਰਿਆ ਪਿਆ ਹੈ, ਜਦੋਂ ਬਿਨਾਂ ਸੋਚੇ ਸਮਝੇ ਕੀਤੇ ਗਏ ਕੰਮਾਂ ਦਾ ਨਤੀਜਾ ਇੰਨਾ ਭਿਅੰਕਰ ਹੋਇਆ ਕਿ ਕਈ ਵਾਰ ਵਰ੍ਹੇ ਪਛਤਾਵੇ ਦੀ ਅੱਗ ਵਿੱਚ ਸੜਨ ਤੋਂ ਸਿਵਾਏ ਕੋਈ ਚਾਰਾ ਨਹੀਂ ਰਿਹਾ। ਪ੍ਰਿਥਵੀ ਰਾਜ ਚੌਹਾਨ ਨੇ ਸਤਾਰਾਂ ਵਾਰ ਮੁਹੰਮਦ ਗੋਰੀ ਨੂੰ ਹਰਾਇਆ, ਪਰ ਛੱਡ ਦਿੱਤਾ। ਨਤੀਜਾ ਕੀ ਹੋਇਆ? ਅਠਾਰ੍ਹਵੀਂ ਵਾਰ ਮੁਹੰਮਦ ਗੋਰੀ ਨੇ ਜਦੋਂ ਪਹਿਲੀ ਵਾਰ ਪ੍ਰਿਥਵੀ ਰਾਜ ਚੌਹਾਨ ਨੂੰ ਹਰਾਇਆ ਤਾਂ ਉਸਨੇ ਉਸ ਨੂੰ ਛੱਡਣ ਦੀ ਬਜਾਏ ਉਸ ਦਾ ਕਤਲ ਕਰ ਦਿੱਤਾ।
ਜੇਕਰ ਪ੍ਰਿਥਵੀ ਰਾਜ ਚੌਹਾਨ ਮੁਹੰਮਦ ਗੋਰੀ ਨੂੰ ਛੱਡਣ ਦੀ ਬਜਾਏ ਉਸ ਦੇ ਜ਼ਹਿਰੀਲੇ ਦੰਦਾਂ ਨੂੰ ਪਹਿਲਾਂ ਹੀ ਤੋੜ ਦਿੰਦਾ, ਤਾਂ ਭਾਰਤ ਦਾ ਇਤਿਹਾਸ ਕੁਝ ਹੋਰ ਹੁੰਦਾ। ਮਹਾਰਾਣੀ ਕੈਕਈ ਨੇ ਬਿਨਾਂ ਸੋਚੇ ਸਮਝੇ ਰਾਮ ਲਈ ਚੌਦਾਂ ਵਰ੍ਹਿਆਂ ਦਾ ਬਨਵਾਸ ਅਤੇ ਆਪਣੇ ਪੁੱਤਰਾਂ ਲਈ ਰਾਜਗੱਦੀ ਮੰਗ ਲਈ। ਨਤੀਜਾ ਕੀ ਹੋਇਆ? ਸਭ ਲੋਕਾਂ ਨੇ ਉਸ ਦੀ ਨਿੰਦਿਆ ਕੀਤੀ ਅਤੇ ਇੱਥੋਂ ਤੱਕ ਕਿ ਉਸ ਦੇ ਆਪਣੇ ਹੀ ਪੁੱਤਰ ਭਰਤ ਨੇ ਉਸ ਦੀ ਵਿਰੋਧ ਵਿਰੋਧਤਾ ਤੇ ਵਿਰੋਧਤਾ ਕੀਤੀ ਅਤੇ ਕੈਕਈ ਨੂੰ ਆਪਣੀ ਬੇਇੱਜ਼ਤੀ ਦਾ ਦੁੱਖ ਸਹਿਣਾ ਪਿਆ। ਪਛਤਾਵੇ ਦੀ ਅੱਗ ਵਿੱਚ ਸੜਦੀ ਹੋਈ ਕੈਕਈ ਆਪ ਰਾਮ ਨੂੰ ਵਾਪਸ ਲੈਣ ਲਈ ਚਿੱਤਰਕੂਟ ਗਈ, ਪਰ ਰਾਮ ਨਹੀਂ ਆਏ। ਕੈਕਈ ਨੂੰ ਜੀਵਨ ਭਰ ਪਛਤਾਵੇ ਦੀ ਅੱਗ ਵਿੱਚ ਸੜਨਾ ਪਿਆ। ਰਾਵਣ ਵਰਗੇ ਮਹਾਂ ਪੰਡਿਤ, ਪ੍ਰਤਾਪੀ, ਸ਼ਿਵ ਭਗਤ ਰਾਜਾ ਨੇ ਬਿਨਾਂ ਸੋਚੇ ਸਮਝੇ ਸੀਤਾ ਦਾ ਹਰਣ ਕਰ ਲਿਆ ਅਤੇ ਅਤੇ ਉਸ ਦੀ ਇਹ ਭੁੱਲ ਉਸ ਲਈ ਹੀ ਨਹੀਂ, ਉਸ ਦੇ ਪੂਰੇ ਪਰਿਵਾਰ ਲਈ ਤਬਾਹੀ ਦਾ ਕਾਰਨ ਬਣੀ। ਇੱਥੇ ਇਹ ਚੰਗੀ ਤਰ੍ਹਾਂ ਸਪਸ਼ਟ ਹੋ ਜਾਂਦਾ ਹੈ ਕਿ ਮਨੁੱਖ ਨੂੰ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਬਿਨਾਂ ਵਿਚਾਰੇ ਕੀਤੇ ਕੰਮ ਦਾ ਨਤੀਜਾ ਦੁਖਦਾਈ ਹੁੰਦਾ ਹੈ। ਤਾਂ ਬੱਚਿਓ, ਇਹ ਸੀ ਸਮੇਂ ਦੀ ਮੱਹਤਤਾ ਤੇ ਲੇਖ ਪੰਜਾਬੀ ਵਿੱਚ। ਜੇਕਰ ਚੈਨਲ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।